ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਜੀਵਨ ਭਾਗ ٤। ਸਿੰਘਾਂ ਨਾਲ ਮੇਲ। ਅੰਮ੍ਰਿਤ ਵੇਲਾ ਹੈ। ਰਾਤ ਰਾਣੀ ਨੇ ਥੋੜ੍ਹੇ ਹਨੇਰੇ ਵਿੱਚ ਦੁਨੀਆਂ ਨੂੰ ਕੱਜਿਆ ਹੋਇਆ ਹੈ। ਹਰ ਪਾਸੇ ਚੁੱਪ-ਚਾਪ ਹੈ। ਤਾਰਾ ਮੰਡਲ ਵੀ ਸਾਰੀ ਰਾਤ ਦੇ ਜਗਰਾਤੇ ਪਿੱਛੋਂ ਹੁਣ ਆਰਾਮ ਕਰਨ ਲਈ ਆਕਾਸ਼ ਮੰਡਲ ਦੀ ਨੀਲੀ ਚਾਦਰ ਵਿੱਚ ਬਿਰਾਜਦੇ ਜਾ ਰਹੇ ਨੇ। ਮਿੱਠੀ ਸੁਗੰਧਤ ਪੌਣ ਠੁਮਕ-ਠੁਮਕ ਚੱਲਦੀ ਮਨਾਂ ਨੂੰ ਅਨੋਖੇ ਵਿਸਮਾਦ ਤੇ ਪ੍ਰੇਮ ਹੁਲਾਰੇ ਦੇ ਰਹੀ ਏ। ਕਿਆ ਸੋਹਣਾ ਅੰਮ੍ਰਿਤ ਵੇਲਾ, ਜਦੋਂ ਕਿ ਅੰਮ੍ਰਿਤ ਦੀ ਵਰਖਾ ਹੁੰਦੀ ਏ। ਅੱਜ ਮੇਰੇ ਬਾਬਾ ਜੀ ਕਿਸੇ ਤੀਬਰ ਵੈਰਾਗ ਵਿੱਚ ਹੱਥ ਵਿੱਚ ਸਿਮਰਨਾ ਫੜੀ ਲੰਮੀਆਂ-ਲੰਮੀਆਂ ਡੀਂਗਾਂ ਭਰਦੇ ਸਰੀਰ ਤੋਂ ਬੇਸੁੱਧ ਕਿਸੇ ਅਨੋਖੀ ਮਸਤੀ ਵਿੱਚ ਤਿਆਰੀ ਕਰੀ ਬੈਠੇ ਨੇ। ਇੱਕ ਤਿਆਗੀ ਵੈਰਾਗੀ ਹੋ ਕੇ ਸਿੱਧੇ ਜੰਗਲਾਂ ਨੂੰ ਜਾ ਰਹੇ ਨੇ। ਦੂਰੋਂ ਕੁਝ ਘੋੜੇ ਦੇ ਟਾਪਾਂ ਦੀ ਆਵਾਜ਼ ਆਈ। 5-6 ਘੋੜੇ ਨੀਲੀਆਂ ਕਾਲੀਆਂ ਪੁਸ਼ਾਕਾਂ ਵਾਲੇ ਗੁਰੂ ਦੇ ਸਿੰਘ ਸਵਾਰ, ਸੀਸ ਤੇ ਤੇਜਮਈ ਦਮਾਲੇ ਤੇ ਚੱਕਰ ਤੇ ਸ਼ਸਤਰਾਂ ਸੰਯੁਕਤ ਠੁਮਕ-ਠੁਮਕ ਚਾਲ ਵਿੱਚ ਜਾਂਦੇ ਨਜ਼ਰੀਂ ਪਏ। ਬਾਬਾ ਜੀ ਹਾਲੀ ਥੋੜ੍ਹੀ ਜਿਹੀ ਹੀ ਅਗਾਂਹ ਗਏ ਸਨ। ਸ੍ਰੀ ਸੁਖਮਨੀ ਸਾਹਿਬ ਜੀ ਦੀ ਟੂਟੀ ਗੰਢਣਹਾਰ ਗੋਪਾਲ ਆਦਿ ਮਿੱਠੀ ਮਿੱਠੀ ਅੰਮ੍ਰਿਤ ਵਰਸਾਉਣ ਵਾਲੀ ਬਾਣੀ ਕੰਨੀਂ ਪਈ। ਮਨ ਖਿੱਚਿਆ ਗਿਆ ਆਪਣੇ ਪ੍ਰੀਤਮ ਵੱਲ। ਨਾਮ ਦੀ ਖੁਮਾਰੀ ਵਿੱਚ ਤਾਂ ਪਹਿਲਾਂ ਹੀ ਮਸਤ ਜਾ ਰਹੇ ਸਨ, ਸੋ ਹੁਣ ਆਪਣਾ ਰਾਹ ਭੁੱਲ ਗਏ। ਉਹਨਾਂ ਘੋੜਿਆਂ ਦੀ ਟਾਪਾਂ ਦੇ ਪਿੱਛੇ-ਪਿੱਛੇ ਬਾਣੀ ਦੇ ਪ੍ਰੇਮ ਰਸ ਵਿੱਚ ਚਲੇ ਗਏ। ਜੇ ਘੋੜੇ ਤੇਜ਼ ਹੋ ਜਾਂਦੇ ਤੇ ਆਪ ਜੀ ਦੀਆਂ ਵੀ ਅਵੱਸ਼ ਹੀ ਡੀਂਗਾਂ ਲੰਮੀਆਂ ਪੈਣ ਲੱਗ ਜਾਂਦੀਆਂ। ਹੁਣ ਆਪ ਜੀ ਝਾਂਸੀ ਤੋਂ ਕੋਈ 8-10 ਮੀਲ ਦੂਰ ਜਾ ਚੁੱਕੇ ਸਨ। ਇੰਨੇ ਨੂੰ ਸੂਰਜ ਭਗਵਾਨ ਨੇ ਵੀ ਆਪਣਾ ਸੁੰਦਰ ਮੁਖੜਾ ਦਿਖਾਇਆ। ਸਾਰੀ ਧਰਤੀ ਤੇ ਕੁਝ ਹਲਚਲ ਤੇ ਰੌਲਾ ਜਿਹਾ ਮਚ ਗਿਆ। ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋਈ। ਉਹਨਾਂ ਗੁਰੂ ਦੇ ਦੁਲਾਰਿਆਂ ਨੇ ਘੋੜੇ ਬ੍ਰਿਛ ਨਾਲ ਬੰਨ੍ਹ ਦਿੱਤੇ ਤੇ ਥੱਲੇ ਚਾਦਰ ਵਿਛਾ ਨਿਤਨੇਮ ਦੀ ਅਰਦਾਸ ਵਿੱਚ ਜੁੜ ਗਏ। ਬਾਲੇ ਸਾਧੂ ਨੂੰ ਕੁਝ ਹੋਸ਼ ਆਈ, ਹੈਂ, ਕਿੱਥੇ ਆ ਗਏ ਹਾਂ? ਜੰਗਲ ਬੀਆਬਾਨ। ਹਾਲਾਂ ਕੁਝ ਸੋਚ ਹੀ ਰਹੇ ਸਨ ਤੇ ਇੱਧਰ ਉੱਧਰ ਦੇਖ ਰਹੇ ਸਨ, ਜਿਵੇਂ ਕੋਈ ਅਮਲ ਟੁੱਟਣ ਤੇ ਇੱਧਰ ਉੱਧਰ ਬਿਟ ਬਿਟ ਝਾਕਦਾ ਹੋਵੇ।
ਸਿੰਘ ਸਾਹਿਬ ਜੀ ਨੇ ਬੜੀ ਸਨਿਮਰ ਬੇਨਤੀ ਵਿੱਚ ਅਰਦਾਸ ਸ਼ੁਰੂ ਕੀਤੀ। ਸਾਰੇ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਇੱਕ ਮਨ ਹੋ ਇਉਂ ਜੋਦੜੀਆਂ ਕਰਨ ਲੱਗੇ। ਦਾਤਿਆ, ਹੁਣ ਆਪਣੇ ਸੱਚਖੰਡ ਦੇ ਦਰਸ਼ਨ ਬਖਸ਼ੋ, ਹੁਣ ਹੋਰ ਨਾ ਤਰਸਾਵੋ। ਅਸਾਂ ਪਾਪੀਆਂ ਦਾ ਸਿਦਕ ਨਾ ਪਰਖੋ ਤੇ ਜਲਦੀ ਦਰਸ਼ਨ ਬਖਸ਼ੋ। ਅੱਜ ਇਸ ਅਨੋਖੀ ਝਾਕੀ ਨੂੰ ਵੇਖ ਕੇ ਬਾਲੇ ਸਾਧੂ ਬਹੁਤ ਹੀ ਅਚਰਜ ਹੋਏ। ਚਾਰੇ ਬੰਨੇ ਜੰਗਲ ਸੀ, ਸਾਹਮਣੇ ਗੁਰੂ ਕੀਆਂ ਲਾਡਲੀਆਂ ਫੌਜਾਂ ਬੈਠੀਆਂ ਸਨ। ਬਾਬਾ ਜੀ ਅਗਾਂਹ ਵਧੇ। ਅੱਗੋਂ ਉਹਨਾਂ ਪ੍ਰੇਮੀਆਂ ਨੇ ਸਤਿਕਾਰ ਵਜੋਂ ਜੀ ਆਇਆਂ ਆਖਿਆ। ਇਹ ਪ੍ਰੇਮੀ ਸੱਜਣ ਕੌਣ ਸਨ, ਇਸ ਬਾਰੇ ਦਾਸ ਦੀ ਤੁੱਛ ਬੁੱਧੀ ਕੁਝ ਨਹੀਂ ਕਹਿ ਸਕਦੀ। ਹਾਂ, ਇਤਨਾ ਕਹਿਣਾ ਪੈਂਦਾ ਹੈ ਜੋ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਜੀ ਦੇ ਦਰਸ਼ਨ ਪਰਸਨ ਹਿੱਤ ਜਾ ਰਹੇ ਸਨ। ਆਪ ਜੀ ਨੇ ਅਗਾਂਹ ਵੱਧ ਕੇ ਨਮਸਕਾਰ ਕਰਦਿਆਂ ਫਤਿਹ ਗਜਾਈ। ਆਓ ਬਾਬਾ ਜੀ, ਧੰਨ ਭਾਗ, ਆਓ ਬਿਰਾਜੋ, ਜਥੇਦਾਰ ਨੇ ਅਰਜ਼ ਕੀਤੀ। ਬਾਬਾ ਜੀ ਬੈਠ ਗਏ। ਹੁਣ ਕੋਈ 1-2 ਘੰਟੇ ਤੱਕ ਰਸਮਈ ਸਤਸੰਗ ਹੁੰਦਾ ਰਿਹਾ। ਇੰਨੇ ਨੂੰ ਗੁਰੂ ਕਾ ਲੰਗਰ ਤਿਆਰ ਹੋ ਗਿਆ। ਅਰਦਾਸਾਂ ਸੋਧ ਕੇ ਸਾਰਿਆਂ ਨੇ ਗੁਰੂ ਕਾ ਲੰਗਰ ਪਾਨ ਕੀਤਾ। ਹੁਣ ਆਪ ਜੀ ਦਾ ਚਿੱਤ ਇਹਨਾਂ ਪਿਆਰਿਆਂ ਤੋਂ ਵਿਛੜਨ ਦਾ ਨਹੀਂ ਸੀ ਕਰਦਾ। ਫੌਜੀ ਨੌਕਰੀ ਤੋਂ ਕੌਣ ਅਣਜਾਣੂ ਹੈ ਤੇ ਫੌਜੀ ਡਿਸਪਲਿਨ ਤੇ ਕਠਿਨਾਈਆਂ ਤੋਂ ਕੌਣ ਨਾ ਵਾਕਫ ਹੈ। ਬਾਕੀ ਸਰਵਿਸਾਂ ਵਿੱਚ ਤਾਂ ਛੁੱਟੀ ਹੀ ਸੁਖਾਲੀ ਮਿਲ ਜਾਂਦੀ ਏ ਤੇ ਨਾਮ ਵੀ ਕੱਟਿਆ ਜਾ ਸਕਦਾ ਹੈ। ਮਿਲਟਰੀ ਦੀ ਨੌਕਰੀ ਬਹੁਤ ਸਖਤ ਹੈ। ਅੱਜ ਆਪ ਜੀ ਨੂੰ ਇਹਨਾਂ ਸਾਰੀਆਂ ਗੱਲਾਂ ਦੀ ਕੋਈ ਪਰਵਾਹ ਤੱਕ ਨਹੀਂ ਸੀ ਤੇ ਹੁੰਦੀ ਵੀ ਕਿਉਂ ਤੇ ਕਿਸ ਤਰ੍ਹਾਂ? ਯਾਰੀ ਜੋ ਨਿਰਭਉ ਹੋਈ, ਫਿਰ ਭਉ ਕਾਹਦਾ ਬਾਕੀ ਰਿਹਾ? ਗੁਰੂ ਦੇ ਦੁਲਾਰਿਆਂ ਨੇ ਅਰਦਾਸ ਸੋਧ ਚਾਲੇ ਪਾ ਦਿੱਤੇ। ਅੱਜ ਆਪ ਜੀ ਵੀ ਇਹਨਾਂ ਪ੍ਰੇਮੀਆਂ ਨਾਲ ਸ੍ਰੀ ਸੱਚਖੰਡ ਸਾਹਿਬ ਨੂੰ ਪਧਾਰੇ, ਜੋ ਕਈ ਦਿਨਾਂ ਦੀਆਂ ਕਠਨ ਘਾਟੀਆਂ ਚੀਰਦੇ ਇਹ ਵਡਭਾਗੀ ਸੱਜਣ ਸ੍ਰੀ ਹਜੂਰ ਸਾਹਿਬ ਪੁੱਜੇ ਤੇ ਪਹਿਲਾਂ ਬੁੰਗਾ ਭਾਈ ਸਾਧੂ ਸਿੰਘ ਜੀ ਵਿਖੇ ਉਤਾਰਾ ਕੀਤਾ। ਸ੍ਰੀ ਸੱਚਖੰਡ ਸਾਹਿਬ ਜੀ ਦੀ ਅਪਾਰ ਮਹਿਮਾ ਤੋਂ ਕਿਹੜਾ ਗੁਰਸਿੱਖ ਅਣਜਾਣੂ ਹੈ। ਇਹ ਉਹੀ ਪਾਵਨ ਸਥਾਨ ਹੈ ਜਿੱਥੇ ਮੇਰੇ ਚੋਜੀ ਪ੍ਰੀਤਮ ਨੇ ਦੁਸ਼ਟ ਦਮਨ ਦੇ ਜਾਮੇ ਵਿੱਚ ਕਈ ਯੁੱਗ ਕਠਿਨ ਤਪ ਸਾਧਿਆ ਸੀ ਤੇ ਇੱਥੇ ਹੀ ਕਿਸੇ ਪਹਾੜੀ ਟੀਲੇ ਤੇ ਵਿਰਾਜਮਾਨ ਹੋ ਦਾਤਾ ਜੀ ਨੇ ਫਰਮਾਇਆ ਸੀ, ਖਾਲਸਾ ਜੀ, ਮੈਂ ਇੱਥੇ ਸਹਿਜਾਸਣੀਆਂ ਦੀ ਵੀ ਉਡੀਕ ਰੱਖਾਂਗਾ, ਤਾਂ ਜੋ ਉਹ ਵੀ ਇੱਥੇ ਦਰਸ਼ਨ ਪਰਸ ਕੇ ਮਨਾਂ ਨੂੰ ਸ਼ਾਂਤ ਕਰਨ। ਇਸ ਨੰਦੇੜ ਨਗਰੀ ਦੀ ਸ਼ੋਭਾ ਤੇ ਪ੍ਰਸਿੱਧਤਾ ਜਿੱਥੇ ਇਸ ਗੁਰੂ ਅਸਥਾਨ ਸਦਕਾ ਵਧੀ ਹੈ, ਉੱਥੇ ਇਹ ਨਾਂਦੇੜ ਸ਼ਹਿਰ ਵਸੋਂ ਤੇ ਰਮਣੀਕਤਾ ਦੇ ਦਾਇਰੇ ਵਿੱਚ ਵੀ ਬਹੁਤ ਪ੍ਰਫੁੱਲਤ ਹੋਇਆ ਹੈ। ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਬਾਬਾ ਜੀ ਇੱਥੇ ਆਏ ਸਨ, ਉਦੋਂ ਰੇਲ ਗੱਡੀਆਂ ਤਾਂ ਕੀ ਰੇਲਵੇ ਸਟੇਸ਼ਨ ਵੀ ਇੱਥੇ ਨਹੀਂ ਸੀ ਬਣਿਆ। ਇਹ ਕਣਕ ਮੰਡੀ ਤੇ ਵਜ਼ੀਰਾਬਾਦ ਦਾ ਮਹੱਲਾ, ਜਿਹੜਾ ਹੁਣ ਸ਼ਹਿਰ ਦਾ ਕੇਂਦਰ ਬਣਿਆ ਹੈ, ਇੱਥੇ ਉਸ ਵੇਲੇ ਬਿਲਕੁਲ ਜੰਗਲ ਹੀ ਜੰਗਲ ਸੀ। ਗੱਲ ਕੀ, ਸ੍ਰੀ ਸੱਚਖੰਡ ਸਾਹਿਬ ਜੀ ਦੀ ਚੌਵੀਂ ਪਾਸੇ ਪੂਰਨ ਇਕਾਂਤ, ਮੰਨੋ ਜੰਗਲ ਸਨ, ਜਿਨ੍ਹਾਂ ਵਿੱਚੋਂ ਲੰਘਣਾ ਵੀ ਅਸੰਭਵ ਸੀ। ਅੱਜ ਕੱਲ੍ਹ ਜਦੋਂ ਕਿ ਰੇਲ ਗੱਡੀਆਂ, ਮੋਟਰਾਂ ਤੇ ਕਾਰਾਂ 'ਤੇ ਬੈਠਿਆਂ ਬਿਠਾਇਆਂ ਪ੍ਰਾਣੀ ਇੱਥੇ ਪੁੱਜ ਜਾਂਦਾ ਹੈ ਤੇ ਕਦਮ ਭਰ ਵੀ ਤੁਰਨ ਦੀ ਤਕਲੀਫ ਨਹੀਂ ਕਰਨੀ ਪੈਂਦੀ, ਪਰ ਹੁਣ ਵੀ ਕਈ ਮੰਦਭਾਗੀ ਸੱਜਣ ਇੱਥੇ ਨਹੀਂ ਪੁੱਜ ਸਕਦੇ। ਜਰਾ ਆਪਣਾ ਵਿਚਾਰ ਉੱਧਰ ਲਿਜਾਵੋ ਜਦੋਂ ਗੱਡੀਆਂ, ਮੋਟਰਾਂ ਤੇ ਜੀਪ ਕਾਰਾਂ ਨਹੀਂ ਸਨ। ਗੁਰੂ ਦੇ ਲਾਡਲੇ ਜੰਗਲੋਂ ਜੰਗਲ ਚੀਰਦੇ, ਰਾਤ ਦਿਨ ਦੀਆਂ ਕਠਨ ਘਾਟੀਆਂ ਨਿਬੇੜਦੇ, ਨੰਗੇ ਪੈਰੀਂ ਤੁਰ ਕੇ ਇੱਥੇ ਦਰਸ਼ਨ ਪਰਸਦੇ ਸਨ। ਉਹ ਕਿਤਨੇ ਸਿਦਕੇ ਤੇ ਦ੍ਰਿੜ ਵਿਸ਼ਵਾਸੀ ਸੱਜਣ ਹੋਣਗੇ। ਅੱਜ ਮੇਰੇ ਬਾਬਾ ਜੀ ਰਾਤ ਦਿਨ ਕਠਨ ਘਾਟੀਆਂ ਚੀਰਦੇ, ਮੰਜ਼ਲਾਂ ਕੱਟਦੇ ਆਪਣਾ ਜੀਵਨ ਸੋਮਾ ਲੱਭਣ ਇੱਥੇ ਪੁੱਜੇ ਨੇ। ਦੁਨੀਆ ਦੀਆਂ ਨਜ਼ਰਾਂ ਵਿੱਚ ਉਹ ਆਪ ਪੁੱਜੇ ਹਨ, ਪਰੰਤੂ ਮੇਰਾ ਬਾਜਾਂ ਵਾਲਾ ਪ੍ਰੀਤਮ ਆਪਣੇ ਭਗਤ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ ਪ੍ਰੇਮ ਡੋਰਾਂ ਵਿੱਚ ਬੰਨ੍ਹ ਕੇ ਇੱਥੇ ਲਿਆਇਆ ਹੈ। ਅੱਜ ਕੱਲ੍ਹ ਕਰੀਬਨ ਹਰ ਥਾਂ ਬਿਜਲੀ ਸਦਕਾ ਪਾਣੀ, ਰੌਸ਼ਨੀ ਦੀ ਕੋਈ ਥੋੜ ਨਹੀਂ। ਥਾਂ ਥਾਂ 'ਤੇ ਬਿਜਲੀ, ਵਾਟਰ ਪੰਪ ਤੇ ਸੜਕਾਂ ਉੱਤੇ ਵੀ ਰੌਸ਼ਨੀ ਦੇ ਬਲਬ ਲੱਗੇ ਨੇ। ਤੇ ਹੁਣ ਤਾਂ ਮਹਾਰਾਜਾ ਨਾਭਾ ਵੱਲੋਂ ਸ੍ਰੀ ਸੱਚਖੰਡ ਸਾਹਿਬ ਵਿੱਚ ਰੌਸ਼ਨੀ ਤੇ ਪਾਣੀ ਲਈ ਬਿਜਲੀ ਦਾ ਇੰਜਣ ਲੱਗਿਆ ਹੋਇਆ ਹੈ। ਜਦੋਂ ਆਪ ਜੀ ਇੱਥੇ ਪੁੱਜੇ ਸਨ, ਉਦੋਂ ਲੋਕੀਂ ਬਿਜਲੀ ਨੂੰ ਜਾਣਦੇ ਨਹੀਂ ਸਨ ਤੇ ਸੱਚਖੰਡ ਸਾਹਿਬ ਵਿੱਚ ਰੌਸ਼ਨੀ ਲਈ ਲਾਲਟੇਨਾਂ ਤੇ ਪਾਣੀ ਦੀ ਸੇਵਾ ਗੁਰਮੁਖ ਪਿਆਰੇ ਬੋਹੜਿਆਂ ਵਿੱਚੋਂ ਮੋਢਿਆਂ 'ਤੇ ਕਰਦੇ ਹੁੰਦੇ ਸਨ। ਅੱਜ ਪਹਿਰ ਰਾਤ ਰਹਿੰਦੀ ਮੇਰੇ ਬਾਬਾ ਜੀ ਨਿਤ ਨੇਮ ਅਨੁਸਾਰ ਉੱਠੇ। ਗੋਦਾਵਰੀ ਨਦੀ ਵਿੱਚ ਇਸ਼ਨਾਨ ਸੋਧੇ। ਉਹ ਪਾਵਨ ਨਦੀ ਜੋ ਸਤਿਗੁਰਾਂ ਦੇ ਸਮੇਂ ਸਤਯੁਗ ਵਿੱਚ ਦੁੱਧ ਦੀ ਵਗਦੀ ਹੁੰਦੀ ਸੀ, ਅੱਜ ਉਸੇ ਵਿੱਚੋਂ ਫਿਰ ਉਹੀ ਅੰਮ੍ਰਿਤ ਦਾ ਸਵਾਦ ਭਾਸ ਰਿਹਾ ਹੈ। ਆਪ ਇਸ਼ਨਾਨ ਸੋਧ ਕੇ ਹੱਥ ਵਿੱਚ ਸਿਮਰਨਾ ਫੜੀ ਹੌਲੀ-ਹੌਲੀ ਕਿਸੇ ਅਗੰਮੀ ਮਸਤੀ ਵਿੱਚ ਸ੍ਰੀ ਸੱਚਖੰਡ ਸਾਹਿਬ ਪੁੱਜੇ। ਅੱਜ ਆਪ ਜੀ ਉਹਨਾਂ ਪਾਵਨ ਪਰਕਰਮਾ ਵਿੱਚ ਲਿਵਲੀਨ ਡੰਡੌਤ ਕਰ ਰਹੇ ਨੇ, ਜਿੱਥੋਂ ਦੀ ਰੇਣਕਾ ਪਰਸ ਕੇ ਪਾਪੀਆਂ ਦਾ ਅਸਤ ਹਿਰਦਾ ਵੀ ਸੱਤ ਤੇ ਸੁੱਚਾ ਹੋ ਜਾਂਦਾ ਹੈ। ਹਰ ਪਾਸੇ ਪੂਰਨ ਇਕਾਂਤ, ਨਾਲੇ ਅੰਮ੍ਰਿਤ ਵੇਲਾ। ਰਾਗੀ ਸਿੰਘ ਜੀ ਬੜੀ ਉੱਚੀ ਤੇ ਮਨਮੋਹਣੀ ਸੁਰ ਵਿੱਚ ਕੀਰਤਨ ਕਰ ਰਹੇ ਨੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਛਾਈ। ਕਿੰਨਾ ਸੁੰਦਰ ਉਪਦੇਸ਼ ਹੈ। ਮੇਰੇ ਸੇਵਾ ਦੇ ਪੁੰਜ ਸਾਹਿਬ ਚੌਥੇ ਪਾਤਸ਼ਾਹ ਸੂਹੀ ਰਾਗ ਦੁਆਰਾ ਆਪਣੇ ਮਨ ਤੇ ਘਟਾ ਕੇ ਕਿਆ ਸੁੰਦਰ ਤੇ ਉੱਤਮ ਉਪਦੇਸ਼ ਦਿੰਦੇ ਨੇ ਪ੍ਰਾਣੀ ਨੂੰ। ਕਿਆ ਸੁੰਦਰ ਤੇ ਮਨਮੋਹਣਾ ਤਰੀਕਾ ਰਚਿਆ ਹੈ ਉਪਦੇਸ਼ ਦਾ। ਜੇ ਭੁਖ ਦੇ ਤਾਂ ਇਤਹੀ ਰਾਜਾ ਤੇ ਤਨ ਮਨ ਕਾਟ ਕਾਟ ਸਭ ਅਰਪੀ, ਤੇ ਪੱਖਾ ਫੇਰੀ ਪਾਣੀ ਢੋਵਾਂ ਜੋ ਦੇਵੈ ਸੋ ਖਾਈ। ਇਹ ਕਿਤਨੇ ਸਬਰ, ਸ਼ਾਂਤੀ, ਨਿਮਰਤਾ ਤੇ ਅਥਾਹ ਪ੍ਰੇਮ ਭਰੇ ਉਪਦੇਸ਼ ਨੇ। ਸੱਚ ਪੁੱਛੋ ਤਾਂ ਸਾਰੀ ਦੁਨੀਆ ਦਾ ਫਲਸਫਾ ਹੀ ਇਹਨਾਂ ਤੁਕਾਂ ਵਿੱਚ ਬੰਦ ਕਰ ਛੱਡਿਆ ਹੈ। ਅੱਜ ਇਹ ਪਾਵਨ ਉਪਦੇਸ਼ ਕੰਨੀਂ ਹੀ ਨਹੀਂ ਪਏ, ਮਾਨੋ ਹਿਰਦੇ ਪੱਟ ਤੇ ਉੱਕਰੇ ਗਏ ਹਨ। ਨੈਣਾਂ ਤੋਂ ਬੇਸ਼ੁਮਾਰ ਹੰਝੂਆਂ ਦੀ ਲੜੀ ਤੁਰ ਪਈ। ਪ੍ਰੀਤਮ ਦੇ ਪਾਵਨ ਚਰਨ ਪਰਕਰਮਾ ਰੱਜ-ਰੱਜ ਕੇ ਧੋਂਦੀ ਜਾਂਦੀ ਹੈ ਦੀਦਿਆਂ ਦੀਆਂ ਮੋਤੀਆਂ ਨਾਲ। ਇਸ ਤਰ੍ਹਾਂ ਕਾਫੀ ਚਿਰ ਡੰਡੌਤ ਵਿੱਚ ਪਏ ਰਹੇ। ਫਿਰ ਸਾਵਧਾਨ ਹੋਏ, ਮਨ ਨੂੰ ਦਿਲਾਸਾ ਦਿੱਤਾ ਤੇ ਅੰਦਰ ਰਾਗੀ ਸਿੰਘ ਜੀ ਅਲਾਪ ਕਰ ਰਹੇ ਸਨ। ਗੁਰ ਸੇਵਾ ਤੇ ਸੁਖ ਉਪਜੇ, ਹੋਰ ਥੈ ਸੁਖ ਨਾ ਭਾਲ ਜੀਆ। ਨੀਰ ਅੱਖੀਆਂ ਤੋਂ ਨਹੀਂ ਠੱਲਿਆ ਜਾਂਦਾ। ਅੱਜ ਜਰਨੈਲ ਸੈਦ ਖਾਨ ਤੇ ਭਾਈ ਨੰਦ ਲਾਲ ਜੀ ਵਾਂਗੂ ਤੀਬਰ ਵੈਰਾਗ ਵਿੱਚ ਮੇਰੇ ਬਾਬਾ ਜੀ ਹੀ ਅਰਜ਼ੋਈਆਂ ਕਰ ਰਹੇ ਸਨ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਜੇਠ ਹਾੜ ਦੀ ਗਰਮੀ, ਜਦੋਂ ਕਿ ਗਰਮ ਲੋ ਸਰੀਰ ਨੂੰ ਝੁਲਸਦੀ ਜਾਂਦੀ ਹੈ, ਸਾਰੇ ਜੀਵ ਜੰਤ ਗਰਮੀ ਦੇ ਫਰਾਟਿਆਂ ਤੋਂ ਡਰਦੇ ਕਿਸੇ ਠੰਡੀ ਛਾਂ ਦਾ ਓਹਲਾ ਤੱਕ ਜਾ ਬਿਰਾਜਦੇ ਹਨ। ਜੀਭ ਸੁੱਕਦੀ ਮਾਨੋ ਬਾਰ-ਬਾਰ ਤੇਹ ਲੱਗਦੀ ਹੈ। ਮੇਰੇ ਬਾਬਾ ਜੀ ਪੱਖੇ ਦੀ ਸੇਵਾ ਕਰਦੇ ਨੇ। ਉੱਥੇ ਹੀ ਬੁੰਗਾ ਸਾਧੂ ਸਿੰਘ ਜੀ ਵਿਖੇ ਠੰਡੇ ਤੇ ਸੀਤਲ ਜਲ ਦੀ ਛਬੀਲ ਲਾਈ ਹੈ। ਗੁਰਾਂ ਦਿੱਤੀਆਂ ਤੇ ਰਾਮ ਪਿਆਰੀ ਦੋ ਗਾਗਰਾਂ ਪਾਣੀ ਦੀਆਂ ਭਰ ਰੱਖੀਆਂ ਨੇ। ਸਵੇਰੇ ਭੋਗ ਪੈਣ ਤੇ ਆਪ ਇੱਥੇ ਹੀ ਆ ਬਿਰਾਜਦੇ ਹਨ ਤੇ ਇੱਕ ਹੱਥ ਵਿੱਚ ਸਿਮਰਨਾ ਫੜੀ ਰਾਮ ਰਸ ਮਾਣਦੇ, ਦੂਜੇ ਹੱਥ ਨਾਲ ਜਲ ਦੀ ਸੇਵਾ ਕਰਦੇ। ਧੰਨ ਉਹ ਭਾਗਾਂ ਵਾਲੇ ਪੁਰਸ਼ ਨੇ ਜੋ ਆਪ ਜੀ ਪਾਸੋਂ ਜਲ ਛਕ ਰਹੇ ਨੇ।
ਹੁਣ ਇੱਥੇ ਆਪ ਜੀ ਦਾ ਚਿੱਤ ਇਸ ਤਰ੍ਹਾਂ ਲੱਗ ਚੁੱਕਾ ਹੈ ਜਿਸ ਤਰ੍ਹਾਂ ਚਕੋਰ ਚੰਨ ਤੋਂ ਵਿਛੋੜਾ ਬਹੁਤ ਹੀ ਦੀਰਘ ਜਾਪਦਾ ਹੈ ਤੇ ਇੱਕ ਪਲਕ ਦਾ ਵਿਛੋੜਾ ਬੜਾ ਅਸਹਿ ਭਾਸਦਾ ਹੈ। ਕਰਤੇ ਦੇ ਖੇਲ ਤੋਂ ਬਲਿਹਾਰੇ ਜਾਈਏ, ਕੀ ਪਤਾ ਜੁ ਹਾਲਾਂ ਹੋਰ ਕਿੱਥੇ-ਕਿੱਥੇ ਅੰਨ ਜਲ ਹੈ। ਆਪ ਜੀ ਨੂੰ ਇੱਥੇ 5-6 ਮਹੀਨੇ ਹੋਏ ਹਨ। ਮਨ ਇਉਂ ਪ੍ਰਤੀਤ ਕਰ ਰਿਹਾ ਜਿਸ ਤਰ੍ਹਾਂ ਹੁਣੇ ਹੀ ਆਏ। ਸਾਰੇ ਸੱਜਣ ਆਪ ਜੀ ਨਾਲ ਬੜਾ ਪ੍ਰੇਮ ਪਿਆਰ ਤੇ ਸਨਮਾਨ ਪ੍ਰਗਟ ਕਰਦੇ। ਹੁਣ ਸਾਹਿਬਾਂ ਦੇ ਅਰਸੀ ਹੁਕਮਨਾਮੇ ਮਾਨੋ ਪਵਿੱਤਰ ਬਾਣੀ ਦੇ ਤਿੱਖੇ ਤੀਰ ਖਾ ਖਾ ਕੇ ਮੈਗਲ ਮਨ ਨਿਢਾਲ ਹੋ ਚੁੱਕਾ ਹੈ। ਹਰ ਵੇਲੇ ਮਨ ਵਿੱਚ ਇਹੀ ਖਿੱਚ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਮਾਨੋ ਹਰ ਵੇਲੇ ਕੋਈ ਨਾ ਕੋਈ ਸੇਵਾ ਵਿੱਚ ਤਤਪਰ ਹਨ। ਦੀਵਾਨ ਵਿੱਚ ਪੱਖੇ ਦੀ ਸੇਵਾ ਕਰਦੇ ਨੇ ਤੇ ਬਾਕੀ ਸਮਾਂ ਝਾੜੂ ਆਦਿ ਸੰਗਤਾਂ ਨੂੰ ਜਲ ਛਕਾਉਣ ਵਿੱਚ ਬਤੀਤ ਕਰਦੇ ਨੇ। ਮਾਨੋ ਸਵਾਸ ਸਵਾਸ ਭਜਨ ਬੰਦਗੀ ਤੇ ਸਿਮਰਨ ਸੇਵਾ ਵਿੱਚ ਬਤੀਤ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।